ਸਤਿ ਸ਼੍ਰੀ ਅਕਾਲ ਜੀ, ਮੈਂ ਪਰਮਿੰਦਰ ਵੇਰਕਾ। ਤੁਸੀਂ ਦੇਖ ਰਹੇ ਹੋ ਕਿ ਜਿਹੜੀਆਂ ਆਮ ਆਦਮੀ ਪਾਰਟੀ ਦੀਆਂ ਜਿਹੜੀਆਂ ਨਾਕਾਮੀਆਂ ਵਾ, ਉਹਨਾਂ ਦਾ ਕਰਕੇ ਧੜਾ ਧੜ ਜਿਹੜੇ ਆ ਲੋਕ ਉਹ ਪਾਰਟੀ ਨੂੰ ਛੱਡ ਛੱਡ ਕੇ ਦੂਜੀਆਂ ਪਾਰਟੀਆਂ ਜੁਆਇਨ ਹੋ ਰਹੇ ਆ। ਇੱਕ ਨਵੀਂ ਪਾਰਟੀ ਖੜੀ ਕੀਤੀ ਆ ਤੇ ਵੀਰ ਹੁਣੀ ਆਮ ਪਾਰਟੀ ਨੂੰ ਛੱਡ ਕੇ ਆਏ ਨੇ। ਇਹਨਾਂ ਨੂੰ ਪੁੱਛ ਗਏ ਆ ਪੁੱਛਦੇ ਆ ਵੀ ਉਹਨਾਂ ਦੀ ਕਿਹੋ ਜਿਹੀ ਕਾਰਗੁਜ਼ਾਰੀ ਰਹੀ ਆ, ਤੁਸੀਂ ਆਮ ਆਦਮੀ ਪਾਰਟੀ ਨੂੰ ਛੱਡਣ ਦਾ ਕਾਰਨ ਕੀ ਬਣਿਆ? ਸਤਿ ਸ਼੍ਰੀ ਅਕਾਲ ਵੀਰ ਜੀ, ਨਾਮ ਕੀ ਆਪਣਾ?
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਵੀਰ ਜੀ, ਮੇਰਾ ਨਾਮ ਮਨਜੀਤ ਅਬਦਾਲ, ਹਲਕਾ ਮਜੀਠਾ ਤੋਂ ਮੈਂ ਬਲਾਕ ਪ੍ਰਧਾਨ ਹਾਂ।
ਆਮ ਪਾਰਟੀ ਛੱਡਣ ਨੂੰ ਛੱਡਣ ਦਾ ਕਾਰਨ ਕੀ ਬਣਿਆ?
ਕਾਰਨ ਵੇਖੋ ਸਰ, ਜਿੰਨੇ ਹੀ ਅਹ, ਵਾਅਦੇ ਆ ਉਹਨਾਂ ਤੇ ਅਹ, ਬਿਲਕੁਲ ਖਰੇ ਨਹੀਂ ਉਤਰੇ ਆਮ ਪਾਰਟੀ। ਤੇ ਉਹਦੇ ਕਾਰਨ ਥੋੜਾ ਮੈਨੂੰ ਲੱਗਾ ਕਿ ਜਿੱਦਾਂ ਐਸੀ ਅਸੀਂ ਮੈਂ ਵੀ ਮਜ਼੍ਹਬੀ ਸਿੰਘ ਆ, ਐਸੀ ਬਰਾਦਰੀ ਨਾਲ ਸੰਬੰਧਿਤ ਆ, ਚਾਹੇ ਹੋਰ ਵੀ ਕੋਈ ਜਨਰਲ ਭਾਈਚਾਰੇ ਆ, ਕਿਸੇ ਦੇ ਵੀ ਉਹ ਕੰਮ ਦੇ ਵਿੱਚ ਮਤਲਬ ਨਹੀਂ ਉਹਨਾਂ ਨੇ ਸਾਥ ਨਹੀਂ ਦਿੱਤਾ ਕਿਸੇ ਦਾ ਵੀ। ਹੁਣ ਸਾਡੀਆਂ ਬੀਬੀਆਂ ਭੈਣਾਂ ਹੀ ਲਾ ਲਓ, ਕਿਹਾ ਸੀ ਇਹਨਾਂ ਨੇ ਕਿ ਹਜ਼ਾਰ ਹਜ਼ਾਰ ਰੁਪਈਆ ਦੇਵਾਂਗੇ, ਉਹ ਵੀ ਨਹੀਂ ਦਿੱਤਾ। ਫਿਰ ਕਿਹਾ ਇਹਨਾਂ ਨੇ ਕਿ ਅਸੀਂ ਢਾਈ ਹਜ਼ਾਰ ਰੁਪਈਆ ਪੈਨਸ਼ਨ ਕਰਾਂਗੇ, ਉਹ ਵੀ ਨਹੀਂ ਦਿੱਤੀ। ਫਿਰ ਕਣਕ ਦੇਣ ਦੀ ਬਜਾਏ ਇਹਨਾਂ ਨੇ ਉਹ ਵੀ ਕਰੀ ਆਉਂਦੀ ਸੀ ਥੋੜੀ ਬਹੁਤੀ, ਉਹ ਵੀ ਕੱਟਤੀ। ਫਿਰ ਨੌਕਰੀਆਂ ਦਾ ਵਾਅਦਾ ਕੀਤਾ, ਉਹ ਵੀ ਝੂਠਾ। ਸਾਰੇ ਵਾਅਦਿਆਂ ਵਿੱਚ ਝੂਠੇ ਆ।
ਕਿੰਨਾ ਸਮਾਂ ਬਿਤਾਇਆ ਤੁਸੀਂ ਪਾਰਟੀ ਆਮ ਆਦਮੀ ਪਾਰਟੀ?
ਮੈਂ ਸਰ ਦੋ ਹਜ਼ਾਰ ਪੰਦਰਾਂ ਤੋਂ ਲੱਗਾ ਜੀ। ਮੈਂ ਜ਼ਿਲ੍ਹਾ ਅਹ, ਦੋ ਹਜ਼ਾਰ ਉੱਨੀ ਦੇ ਵਿੱਚ ਜ਼ਿਲ੍ਹੇ ਦੀ ਚੋਣ ਲੜੀ, ਜ਼ਿਲ੍ਹਾ ਪ੍ਰੀਸ਼ਦ। ਫਿਰ ਉਸ ਤੋਂ ਬਾਅਦ ਆਪਾਂ ਅਹੁਦਿਆਂ ਤੇ ਜਿੱਦਾਂ ਵੀ ਸਾਨੂੰ ਸੇਵਾ ਦਿੱਤੀ ਜਾਂਦੀ ਸੀ, ਅਸੀਂ ਉਸ ਹਿਸਾਬ ਨਾਲ ਸੇਵਾ ਨਿਭਾਈ ਹੈ।
ਦੋ ਹਜ਼ਾਰ ਪੰਦਰਾਂ ਤੋਂ ਤੁਸੀਂ ਆਮ ਪਾਰਟੀ ਨਾਲ ਜੁੜੇ ਰਹੇ ਜੁ- ਜੁੜੇ ਹੋਏ ਸੀ, ਇਸ ਕਰਕੇ ਉਹਨਾਂ ਦੀਆਂ ਕਾਫੀ ਬਰੀਕੀਆਂ ਤੱਕ ਤੁਸੀਂ ਜਾਣਦੇ ਹੋ ਤੇ ਉਹਨਾਂ ਨੇ ਉਹਨਾਂ ਉਹ ਜੋ ਵੀ ਉਹਨਾਂ ਨੇ ਵਾਅਦੇ ਕੀਤੇ ਉਹ ਸਾਰੇ ਝੂਠੇ ਨਿਕਲੇ।
ਝੂਠੇ ਸਰ, ਬਾਨਵੇਂ ਐਮਐਲਏ ਆ, ਹੁਣ ਚਲੋ ਚੁਰਾਨਵੇਂ ਹੋ ਗਏ ਆ। ਚਲੋ ਮੈਂ ਬਾਨਵੇਂ ਐਮਐਲਏ ਦੇ ਵਿੱਚੋਂ ਕੋਈ ਵੀ ਬੰਦਾ ਇਦਾਂ ਦਾ ਨਹੀਂ ਜਿਹਨੇ ਮੈਂ ਨਾਲ- ਮੇਰੇ ਨਾਲ ਵਰਕਿੰਗ ਨਹੀਂ ਕੀਤਾ। ਮੈਂ ਇਕੱਲੇ ਇਕੱਲੇ ਐਮਐਲਏ ਦੇ ਨਾਲ ਵਰਕਿੰਗ ਕੀਤਾ। ਔਰ ਜੋ ਅਹ, ਜਿੱਦਾਂ ਜਿਮਨੀ ਚੋਣਾਂ ਹੁੰਦੀਆਂ, ਚਾਹੇ ਗੁਜਰਾਤ ਦੇ ਵਿੱਚ ਹੋਈ ਆ ਚੋਣ, ਇਲੈਕਸ਼ਨ ਹੋਈ, ਹਰਿਆਣੇ 'ਚ ਹੁੰਦੀ ਆ, ਅਸੀਂ ਪ੍ਰਚਾਰ ਦੇ ਲਈ ਬਾਹਰ ਵੀ ਜਾਂਦੇ ਰਹੇ ਆ। ਇਹ ਨਹੀਂ ਕਿ ਨਹੀਂ ਕਿ ਅਸੀਂ ਪੰਜਾਬ 'ਚ ਇਕੱਲਾ ਕੀਤਾ, ਅਸੀਂ ਬਾਹਰਲੀਆਂ ਸਟੇਟਾਂ ਦੇ ਵੀ ਪ੍ਰਚਾਰ ਕਰਕੇ ਆਏ।
ਨਵੀਂ ਪਾਰਟੀ ਦਾ ਨਾਮ ਕੀ ਜਿਹੜੀ ਤੁਸੀਂ ਜੁਆਇਨ ਕੀਤੀ?
ਅਹ, ਇਹਨਾਂ ਦਾ ਨਾਮ ਹੈਗਾ ਜੀ ਆਜ਼ਾਦ ਸੰਘਰਸ਼ ਪਾਰਟੀ।
ਮੈਂ engineer Gurbakhsh Singh Shergill, national president, ਅਧਿਕਾਰ ਸੰਘਰਸ਼ ਪਾਰਟੀ।
ਜਿਹੜੀ ਅੱਜ ਦੀ ਭਾਈ ਤੁਸੀਂ ਮੀਟਿੰਗ ਰੱਖੀ ਗਈ, ਉਹਦੇ ਬਾਰੇ ਦੱਸੋ।
ਅੱਜ ਅਸੀਂ ਸਰਦਾਰ ਮਨਜੀਤ ਸਿੰਘ ਅਬਦਾਲ, ਜਿਹੜੇ ਪਹਿਲਾਂ ਆਮ ਆਦਮੀ ਪਾਰਟੀ ਦੇ ਮਜੀਠਾ ਬਲਾਕ ਦੇ ਪ੍ਰੈਜ਼ੀਡੈਂਟ ਸੀ, ਅੱਜ ਉਹਨਾਂ ਨੂੰ ਅਧਿਕਾਰ ਸੰਘਰਸ਼ ਪਾਰਟੀ ਵਿੱਚ ਸ਼ਾਮਲ ਕਰਨ ਵਾਸਤੇ, ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਇਹ ਮੀਟਿੰਗ ਰੱਖੀ ਆ ਜੀ। ਆਪ ਮੀਡੀਆ ਦੇ ਸਾਰੇ ਭਰਾਵਾਂ ਨੂੰ ਇਸ ਮੀਟਿੰਗ ਵਿੱਚ ਆਉਣ ਦਾ ਜੀ ਆਇਆਂ, welcome ਔਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮੁੱਦਿਆਂ ਦੇ ਜਿਹੜੇ ਕੰਮ ਪਿਆ ਉਹਦਾ।
ਸਾਡਾ ਜਿਹੜਾ ਮੇਨ ਮਕਸਦ ਹੈਗਾ, ਪਹਿਲਾਂ ਤੇ ਐਜੂਕੇਸ਼ਨ ਹੈਗਾ। ਸੰਵਿਧਾਨ ਦੀ ਧਾਰਾ ਇੱਕੀ ਏ ਕਹਿੰਦੀ ਆ ਕਿ ਭਾਰਤੀ ਹਰ ਬੱਚੇ ਨੂੰ ਚੌਦਾਂ ਸਾਲ ਦੀ ਏਜ ਤੱਕ ਫ੍ਰੀ ਐਜੂਕੇਸ਼ਨ ਦੇਣੀ ਆ, ਜਿਹੜੀ ਸੰਵਿਧਾਨ ਦੇ ਵਿੱਚ ਪ੍ਰੋਵੀਜ਼ਨ ਆ। ਔਰ ਅਧਿਕਾਰ ਸੰਘਰਸ਼ ਪਾਰਟੀ ਦੀ ਸਰਕਾਰ ਆਉਣ ਤੇ ਸਭ ਤੋਂ ਪਹਿਲਾਂ ਅਸੀਂ ਉਹਦੇ 'ਚ ਕੋਈ ਕਿਸੇ ਵਰਗ ਦਾ, ਕਿਸੇ ਜਾਤ ਦਾ ਵਰਣਨ ਨਹੀਂ ਆ, ਚੌਦਾਂ ਸਾਲ ਦੀ ਏਜ ਤੱਕ ਹਰ ਭਾਰਤੀ ਬੱਚੇ ਨੂੰ ਫ੍ਰੀ ਐਜੂਕੇਸ਼ਨ ਦੇਣੀ ਆ ਔਰ ਉਹ ਸਾਡਾ ਪਹਿਲਾ ਕੰਮ ਹੋਏਗਾ ਜੀ।
ਔਰਤਾਂ ਦੇ ਹੱਕਾਂ ਲਈ ਕੀ ਕੀਤਾ ਜਾਵੇ?
ਔਰਤਾਂ ਨੂੰ ਹਰ ਖੇਤਰ ਦੇ ਵਿੱਚ ਜਿਹੜਾ ਆ ਅਸੀਂ ਬਰਾਬਰ ਦਾ ਜਿਹੜਾ ਅਧਿਕਾਰ ਦੇਵਾਂਗੇ। ਦੇਖੋ ਭੈਣ ਜੀ, ਸਤਿਕਾਰਯੋਗ ਸਤਵੀਰ ਸਤਵੀਰ ਕੌਰ ਮਨਹੇੜਾ ਜੀ ਮੇਰੇ ਨਾਲ ਬੈਠੇ ਨੇ, ਪਾਰਟੀ ਦੇ ਨੈਸ਼ਨਲ ਦੇ ਸੀਨੀਅਰ ਵਾਈਸ ਪ੍ਰੈਜ਼ੀਡੈਂਟ ਨੇ ਔਰ
ਬਹੁਤ ਵੱਡੀ ਜ਼ਿੰਮੇਵਾਰੀ ਦਿੱਤੀ ਇਹਨਾਂ ਨੇ।
ਆਮ ਆਦਮੀ ਪਾਰਟੀ ਛੱਡਣ ਦਾ ਕਾਰਨ ਕੀ ਹੋਇਆ?
ਸਰ, ਆਮ ਪਾਰਟੀ ਠੱਗਾਂ ਦੀ ਪਾਰਟੀ ਹੋ ਗਈ ਜੀ। ਆਮ ਪਾਰਟੀ ਆਈ ਸੀ ਇੱਕ ਅ, ਬਦਲਾਅ ਦੇ ਨਾਂ ਤੇ, ਉਹ ਇੱਕ ਚੋਰਾਂ ਦੀ ਪਾਰਟੀ ਹੋ ਚੁੱਕੀ ਆ। ਉਹਦੇ ਵਿੱਚ ਅ, ਕਿਸੇ ਦਾ ਵੈਸੇ ਮੈਨੂੰ ਤੇ ਲੱਗਦਾ ਕਿ ਨਹੀਂ, ਹਾਂ, ਹੁਣ ਫਾਇਦਾ ਤੇ ਹੈ ਨਹੀਂ ਕਿਸੇ ਦਾ ਕੋਈ ਨੁਕਸ- ਅ, ਪਰਚੇ ਤੇ ਪਰਚੇ ਜਿੱਦਾਂ ਕਰੀ ਜਾਂਦੇ, ਝੂਠੇ ਪਾਈ ਜਾਂਦੇ, ਕਿਸੇ ਦਾ ਨਜਾਇਜ਼ ਠੋਕੀ ਜਾਂਦੇ, ਐਵੇਂ ਐਨਕਾਊਂਟਰ ਕਰੀ ਜਾਂਦੇ, ਨਜਾਇਜ਼ ਸਭ ਕੁਝ ਹੋਣ ਡਿਆ। ਪਾਰਟੀ ਨੇ ਮੁੱਦਿਆਂ ਦੇ ਉੱਤੇ ਤੇ ਕਿਸੇ ਦੇ ਉੱਤੇ ਤੇ ਹੈ ਨਹੀਂ ਆ ਉਹ।
ਜਿਹੜੇ ਘਰ ਢਾਏ ਜਾ ਰਹੇ ਆ ਉਹ।